ਸਤਿ ਸ਼੍ਰੀ ਅਕਾਲ ਜੀ, ਤੁਹਾਡਾ ਸਵਾਗਤ ਹੈ ਸਾਡੇ ਚੈਨਲ ਦੇ ਵਿੱਚ। ਅੱਜ ਆਪਾਂ ਘਰ ਦੇ ਵਿੱਚ ਬਣਾ ਕੇ ਤਿਆਰ ਕਰਾਂਗੇ ਜੀ ਖਿਚੜੀ। ਖਿਚੜੀ ਸਰਦੀਆਂ ਦੇ ਵਿੱਚ ਜ਼ਰੂਰ ਖਾਣੀ ਚਾਹੀਦੀ ਹੈ। ਇਹ ਖਿਚੜੀ ਗਰਮ ਤਸੀਰ ਦੀ ਹੁੰਦੀ ਹੈ, ਆਪਣੇ ਸਰੀਰ ਨੂੰ ਗਰਮ ਰੱਖਦੀ ਹੈ ਤੇ ਤੁਸੀਂ ਜ਼ਰੂਰ ਬੱਚਿਆਂ ਤੇ ਵੱਡਿਆਂ ਨੂੰ ਇਹ ਖਿਚੜੀ ਦੇ ਸਕਦੇ ਹੋ ਬਣਾ ਕੇ। ਚਲੋ ਜੀ, ਆਪਾਂ ਰੈਸਪੀ ਕਰਦੇ ਹਾਂ ਸਟਾਰਟ। ਅੱਧੀ ਕੌਲੀ ਆਪਾਂ ਲੈ ਲਈ ਜੀ ਚਾਵਲ ਦੀ, ਅੱਧੀ ਕੌਲੀ ਹੀ ਆਪਾਂ ਦਾਲ ਦੀ ਲੈਤੀ ਆ ਤੇ ਇਹਨਾਂ ਨੂੰ ਇੱਕ ਬਾਉਲ ਦੇ ਵਿੱਚ ਪਾ ਕੇ ਮਿਕਸ ਕਰਕੇ ਤੇ ਆਪਾਂ ਇਹਨਾਂ ਨੂੰ ਪਾਣੀ 'ਚ ਭਿਉਂ ਕੇ ਰੱਖ ਦਾਂਗੇ ਜੀ ਪੰਦਰਾਂ ਕੁ ਮਿੰਟ ਲਈ। ਤੇ ਇੱਥੇ ਆਪਾਂ ਲੈਤਾ ਜੀ ਅਦਰਕ ਬਰੀਕ ਕੱਟਿਆ ਹੋਇਆ, ਹਰੀ ਮਿਰਚ ਬਰੀਕ ਕੱਟੀ ਹੋਈ, ਲਸਣ ਤੇ ਟਮਾਟਰ, ਮਟਰ ਤੇ ਗਾਜਰ ਤੇ ਓਨੀਅਨ, ਪਿਆਜ਼ ਬਰੀਕ ਕੱਟ ਕੇ ਲੈਤਾ। ਇੱਥੇ ਆਪਾਂ ਕੁੱਕਰ ਦੇ ਵਿੱਚ ਪਾਵਾਂਗੇ ਦੇਸੀ ਘੀ। ਮੈਂ ਇੱਕ ਚਮਚ ਵੱਡਾ ਦੇਸੀ ਘੀ ਦਾ ਪਾ ਦੂੰਗੀ ਤੇ ਇਹਨੂੰ ਆਪਾਂ ਕਰ ਲਾਂਗੇ ਜੀ ਗਰਮ। ਗਰਮ ਕਰਕੇ ਇਹਦੇ ਵਿੱਚ ਪਾਵਾਂਗੇ ਜੀਰਾ ਤੇ ਹੁਣ ਆਪਾਂ ਅੱਧਾ ਕੁ ਚਮਚ ਜੀਰੇ ਦਾ ਐਡ ਕਰਾਂਗੇ। ਜੀਰਾ ਪਾ ਕੇ ਇੱਕ ਵਾਰ ਮਿਕਸ ਕਰ ਦਾਂਗੇ ਜੀ, ਹਲਕਾ ਜਿਹਾ ਆਪਾਂ ਭੁੰਨ ਲਾਂਗੇ ਘਿਓ ਦੇ ਵਿੱਚ ਜੀਰੇ ਨੂੰ। ਭੁੰਨਣ ਤੋਂ ਬਾਅਦ ਆਪਾਂ ਥੋੜੀ ਜਿਹੀ ਇਹਦੇ ਵਿੱਚ ਐਡ ਕਰਾਂਗੇ ਜੀ ਹਿੰਗ। ਥੋੜੀ ਜਿਹੀ ਆਪਾਂ ਹਿੰਗ ਐਡ ਕਰਤੀ ਤੇ ਹਿੰਗ ਐਡ ਕਰਕੇ ਮਿਕਸ ਕਰ ਦਾਂਗੇ। ਹਿੰਗ ਪਾਉਣਾ ਬਹੁਤ ਜ਼ਰੂਰੀ ਹੈ। ਤੇ ਹੁਣ ਆਪਾਂ ਇੱਥੇ ਅਦਰਕ ਤੇ ਲਸਣ ਪਾ ਕੇ ਇਹਨਾਂ ਨੂੰ ਭੁੰਨਾਂਗੇ ਜੀ, ਮਿਕਸ ਕਰ ਦਾਂਗੇ ਇੱਕ ਵਾਰ। ਇਹਨਾਂ ਨੂੰ ਹਲਕਾ ਜਿਹਾ ਬਰਾਊਨ ਹੋਣ ਤੱਕ ਭੁੰਨ ਲਾਂਗੇ ਤੇ ਬਾਅਦ ਦੇ ਵਿੱਚ ਆਪਾਂ ਇਹਦੇ ਵਿੱਚ ਐਡ ਕਰਾਂਗੇ ਜੀ ਹਰੀਆਂ ਮਿਰਚਾਂ। ਤੁਸੀਂ ਅਦਰਕ ਲਸਣ ਦਾ ਪੇਸਟ ਵੀ ਲੈ ਸਕਦੇ ਹੋ ਜੇ ਬਰੀਕ ਕੱਟਿਆ ਖਾਣਾ ਨਹੀਂ ਪਸੰਦ ਕਰਦੇ, ਕਈ ਘਰਾਂ ਦੇ ਵਿੱਚ ਹੁੰਦਾ ਬੱਚੇ ਨਹੀਂ ਪਸੰਦ ਕਰਦੇ। ਤੇ ਹੁਣ ਜੀ ਆਪਾਂ ਅਦਰਕ ਲਸਣ ਤਾਂ ਭੁੰਨ ਲਿਆ ਤੇ ਨਾਲ ਹੀ ਹਰੀ ਮਿਰਚ ਐਡ ਕਰਤੀ ਤੇ ਇਹਨੂੰ ਵੀ ਭੁੰਨਾਂਗੇ ਤੇ ਨਾਲ ਹੀ ਆਪਾਂ ਪਿਆਜ਼ ਐਡ ਕਰ ਦਾਂਗੇ। ਪਿਆਜ਼ ਐਡ ਕਰਕੇ ਆਪਾਂ ਚੰਗੇ ਤਰੀਕੇ ਨਾਲ ਭੁੰਨ ਲਾਂਗੇ। ਪਿਆਜ਼ ਹਲਕੇ ਜਿਹੇ ਜਦੋਂ ਬਰਾਊਨ ਜਿਹੇ ਹੋ ਗਏ ਤੇ ਉਦੋਂ ਤੱਕ ਆਪਾਂ ਇਹਨਾਂ ਨੂੰ ਭੁੰਨਾਂਗੇ। ਤੇ ਇੱਕ ਵਾਰ ਚੰਗੇ ਤਰੀਕੇ ਨਾਲ ਇਹਨਾਂ ਨੂੰ ਮਿਕਸ ਕਰ ਦਾਂਗੇ। ਕੜਛੀ ਨੂੰ ਆਪਾਂ ਹਿਲਾਉਂਦੇ ਰਹਿਣਾ ਤਾਂ ਕਿ ਆਪਣੇ ਨੀਚੇ ਨਾ ਲੱਗ ਜਾਣ ਪਿਆਜ਼। ਦੇਖੋ, ਇੱਥੇ ਵਧੀਆ ਭੁੱਜ ਕੇ ਤਿਆਰ ਹੋ ਗਿਆ ਆਪਣਾ ਮਸਾਲਾ। ਤੇ ਹੁਣ ਆਪਾਂ ਟਮਾਟਰ ਐਡ ਕਰਾਂਗੇ ਜੀ। ਦੋ ਮੈਂ ਟਮਾਟਰ ਲੈਤੇ ਆ ਬਰੀਕ ਕੱਟ ਕੇ।
ਟਮਾਟਰ ਨੂੰ ਆਪਾਂ ਇੱਕ ਵਾਰ ਮਿਕਸ ਕਰ ਦਾਂਗੇ ਤੇ ਨਾਲ ਹੀ ਆਪਾਂ ਵੈਜੀਟੇਬਲ ਪਾਵਾਂਗੇ। ਤੁਸੀਂ ਕੋਈ ਵੀ ਵੈਜੀਟੇਬਲ ਲੈ ਸਕਦੇ ਹੋ। ਇਹਨਾਂ ਨੂੰ ਵੀ ਨਾਲ ਹੀ ਮਸਾਲੇ ਦੇ ਵਿੱਚ ਆਪਾਂ ਭੁੰਨ ਲਾਂਗੇ। ਤੁਸੀਂ ਕੋਈ ਵੀ ਵੈਜੀਟੇਬਲ ਲੈ ਸਕਦੇ ਹੋ, ਗੋਭੀ, ਪੱਤਾ ਗੋਭੀ ਤੇ ਸ਼ਿਮਲਾ ਮਿਰਚ ਵਗੈਰਾ, ਕੋਈ ਵੀ ਵੈਜੀਟੇਬਲ ਐਡ ਕਰ ਸਕਦੇ ਹੋ। ਖਿਚੜੀ ਦੇ ਵਿੱਚ ਜ਼ਿਆਦਾ ਤੋਂ ਜ਼ਿਆਦਾ ਵੈਜੀਟੇਬਲ ਐਡ ਕਰਿਆ ਕਰੋ ਤੇ ਨਾ ਹੀ ਹੈਲਦੀ ਤਰੀਕੇ ਨਾਲ ਬਣ ਕੇ ਤਿਆਰ ਹੁੰਦੀ ਹੈ। ਤੇ ਹੁਣ ਆਪਾਂ ਇੱਥੇ ਨਮਕ ਐਡ ਕਰਾਂਗੇ। ਇੱਕ ਚਮਚ ਆਪਾਂ ਨਮਕ ਐਡ ਕਰਤਾ ਤੇ ਚਮਚ ਦਾ ਚੌਥਾ ਹਿੱਸਾ ਆਪਾਂ ਹਲਦੀ ਐਡ ਕੀਤੀ ਆ। ਚਮਚ ਦਾ ਚੌਥੇ ਹਿੱਸੇ ਤੋਂ ਵੀ ਘੱਟ ਆਪਾਂ ਲਾਲ ਮਿਰਚ ਪਾਊਡਰ ਐਡ ਕੀਤਾ। ਮਿਕਸ ਕਰ ਦਾਂਗੇ ਇੱਕ ਵਾਰ ਤੇ ਇਹਨਾਂ ਨੂੰ ਆਪਾਂ ਭੁੰਨ ਲਵਾਂਗੇ ਤੇ ਥੋੜਾ ਜਿਹਾ ਪਾਣੀ ਪਾਵਾਂਗੇ। ਪਾਣੀ ਨਾਲ ਆਪਣੀ ਜਲਦੀ ਮਸਾਲੇ ਭੁੱਜ ਜਾਣਗੇ ਤੇ ਮਸਾਲੇ ਥੱਲੇ ਨਹੀਂ ਲੱਗਦੇ। ਥੋੜਾ ਜਿਹਾ ਆਪਾਂ ਪਾਣੀ ਪਾ ਕੇ ਇਹਨਾਂ ਨੂੰ ਭੁੰਨ ਲਿਆ। ਹੁਣ ਜੀ ਆਪਾਂ ਇੱਥੇ ਖਿਚੜੀ ਤੇ ਲਈ ਜਿਹੜੇ ਚਾਵਲ ਤੇ ਦਾਲ ਸੀ ਉਹ ਆਪਾਂ ਪਾ ਦਾਂਗੇ। ਧੋ ਕੇ ਰੱਖੀ ਸੀ, ਪਾਣੀ ਨੂੰ ਆਪਾਂ ਅਲੱਗ ਐਡ ਕਰਤਾ ਸੀ ਤੇ ਇਹਨੂੰ ਮਿਕਸ ਕਰ ਲਾਂਗੇ। ਤੇ ਹੁਣ ਆਪਾਂ ਇੱਥੇ ਪਾਣੀ ਐਡ ਕਰਾਂਗੇ। ਪਾਣੀ ਮੈਂ ਤਿੰਨ ਕੌਲੀਆਂ ਲੈਤੀਆਂ ਤੇ ਇੱਕ ਕੌਲੀ ਆਪਣੇ ਕੋਲੇ ਖਿਚੜੀ ਲਈ ਚਾਵਲ ਤੇ ਉਹ ਸੀਗੀ ਦਾਲ ਸੀਗੀ, ਤੇ ਆਪਾਂ ਤਿੰਨ ਕੌਲੀਆਂ ਪਾਣੀ ਦੀਆਂ ਐਡ ਕਰਤੀਆਂ ਤੇ ਮਿਕਸ ਕਰ ਦਾਂਗੇ ਚੰਗੇ ਤਰੀਕੇ ਦੇ ਨਾਲ। ਤੇ ਹੁਣ ਆਪਾਂ ਕੁੱਕਰ ਦਾ ਢੱਕਣ ਲਗਾਵਾਂਗੇ। ਢੱਕਣ ਲਗਾ ਕੇ ਆਪਾਂ ਤਿੰਨ ਤੋਂ ਚਾਰ ਵਿਸਲਾਂ ਆਉਣ ਤੱਕ ਇਹਨਾਂ ਨੂੰ ਪਕਾ ਲਾਂਗੇ। ਵੈਸੇ ਤਾਂ ਤਿੰਨ ਵਿਸਲਾਂ ਨਾਲ ਹੀ ਆਪਣੀ ਖਿਚੜੀ ਬਣ ਕੇ ਤਿਆਰ ਹੋ ਜੂ ਵਧੀਆ, ਤੇ ਆਪਾਂ ਇੱਥੇ ਤਿੰਨ ਤੋਂ ਚਾਰ ਵਿਸਲਾਂ ਲਵਾਵਾਂਗੇ। ਤੁਸੀਂ ਦੇਖ ਸਕਦੇ ਹੋ ਵਿਸਲਾਂ ਵੱਜ ਰਹੀਆਂ ਨੇ। ਤੇ ਹੁਣ ਆਪਾਂ ਢੱਕਣ ਨੂੰ ਖੋਲਾਂਗੇ ਜੀ। ਸਟੀਮ ਆਪਣੀ ਜਦੋਂ ਨਿਕਲ ਗਈ ਸਾਰੀ, ਤੇ ਹੁਣ ਆਪਾਂ ਢੱਕਣ ਨੂੰ ਖੋਲ ਲਿਆ ਜੀ। ਤੁਸੀਂ ਦੇਖ ਸਕਦੇ ਹੋ ਆਪਣੀ ਖਿਚੜੀ ਕਿੰਨੀ ਵਧੀਆ ਬਣ ਕੇ ਤਿਆਰ ਹੋਈ ਹੈ। ਤੇ ਆਪਾਂ ਤਿੰਨ ਤੋਂ ਚਾਰ ਵਿਸਲਾਂ ਲਗਾ ਕੇ ਹੀ ਖਿਚੜੀ ਨੂੰ ਪਕਾਇਆ ਗਾ। ਤੇ ਇੱਥੇ ਆਪਾਂ ਚੈੱਕ ਕਰਾਂਗੇ, ਆਪਣੀ ਖਿਚੜੀ ਬਿਲਕੁਲ ਬਣ ਕੇ ਤਿਆਰ ਹੈ। ਤੇ ਇਹ ਖਿਚੜੀ ਨੂੰ ਤੁਸੀਂ ਸਰਦੀਆਂ ਦੇ ਵਿੱਚ ਜ਼ਰੂਰ ਇੰਜੋਏ ਕਰਿਓ, ਕਿਉਂਕਿ ਇਹ ਗਰਮ ਤਸੀਰ ਦੀ ਖਿਚੜੀ ਹੁੰਦੀ ਹੈ ਤੇ ਵੈਜੀਟੇਬਲ ਭਰਪੂਰ ਤੇ ਹੈਲਦੀ ਤਰੀਕੇ ਨਾਲ ਬਣਾਈ ਗਈ ਹੈ। ਹੁਣ ਜੀ ਇਹਦੇ ਵਿੱਚ ਆਪਾਂ ਸਰਵ ਥੋੜਾ ਜਿਹਾ ਆਪਾਂ ਗਰਮ ਮਸਾਲਾ ਐਡ ਕਰਾਂਗੇ, ਜਿਹਦੇ ਨਾਲ ਖਿਚੜੀ ਦਾ ਸਵਾਦ ਬਹੁਤ ਵਧੀਆ ਹੁੰਦਾ ਗਾ। ਚਮਚ ਦਾ ਚੌਥਾ ਹਿੱਸਾ ਹੀ ਆਪਾਂ ਗਰਮ ਮਸਾਲਾ ਲੈਤਾ ਤੇ ਮਿਕਸ ਕਰ ਦਾਂਗੇ ਪਾ ਕੇ।
ਇੱਕ ਆਪਾਂ ਹਰਾ ਪਿਆਜ਼ ਲੈਤਾ ਬਰੀਕ ਕੱਟ ਕੇ, ਇਹਨੂੰ ਵੀ ਐਡ ਕਰ ਦਾਂਗੇ। ਹਰਾ ਪਿਆਜ਼ ਤੁਸੀਂ ਜ਼ਰੂਰ ਐਡ ਕਰਿਓ, ਇਹਦਾ ਟੇਸਟ ਬਹੁਤ ਵਧੀਆ ਹੁੰਦਾਗਾ। ਤੇ ਹੁਣ ਆਪਾਂ ਬਰੀਕ ਕੱਟ ਕੇ ਧਨੀਆ ਐਡ ਕਰ ਦਾਂਗੇ ਤੇ ਇਹਨਾਂ ਨੂੰ ਮਿਕਸ ਕਰ ਦਾਂਗੇ ਜੀ। ਚਟਨੀ ਖਿਚੜੀ ਦੇ ਵਿੱਚ ਇਹਨਾਂ ਦਾ ਟੇਸਟ ਬਹੁਤ ਵਧੀਆ ਹੁੰਦਾਗਾ, ਧਨੀਏ ਦੇ ਤਾਂ ਹਰੇ ਪਿਆਜ਼ ਦਾ। ਤੁਸੀਂ ਦੇਖ ਸਕਦੇ ਹੋ ਆਪਣੀ ਖਿਚੜੀ ਕਿੰਨੀ ਵਧੀਆ ਬਣ ਕੇ ਤਿਆਰ ਹੋਈ ਹੈ ਤੇ ਖਾਣ ਲਈ ਰੈਡੀ ਹੈ। ਤੇ ਹੁਣ ਆਪਾਂ ਇੱਕ ਬਾਉਲ ਦੇ ਵਿੱਚ ਸਰਵ ਕਰ ਲਾਂਗੇ। ਹਾਂਜੀ, ਜੇਕਰ ਤੁਸੀਂ ਪਹਿਲੀ ਵਾਰ ਵੀਡੀਓ ਦੇਖ ਰਹੇ ਹੋ ਤਾਂ ਸਾਡੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲਿਓ ਨਵੀਆਂ-ਨਵੀਆਂ ਵੀਡੀਓ ਦੇਖਣ ਦੇ ਲਈ, ਕੁਕਿੰਗ ਵੀਡੀਓ ਦੇਖਣ ਦੇ ਲਈ। ਤੇ ਨਾਲੇ ਵੀਡੀਓ ਨੂੰ ਲਾਈਕ ਕਰ ਦਿਆ ਕਰੋ, ਸ਼ੇਅਰ ਕਰ ਦਿਆ ਕਰੋ, ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਵੀ ਤੁਹਾਨੂੰ ਵੀਡੀਓ ਕਿੱਦਾਂ ਦੀ ਲੱਗੀ, ਤੁਹਾਨੂੰ ਰੈਸਪੀ ਕਿੱਦਾਂ ਦੀ ਲੱਗਦੀ ਹੈ। ਤੇ ਹੁਣ ਇਹਦੇ ਉੱਪਰ ਆਪਾਂ ਘਿਓ ਪਾਵਾਂਗੇ। ਘਿਓ ਨਾਲ ਖਿਚੜੀ ਦਾ ਟੇਸਟ ਬਹੁਤ ਵਧੀਆ ਹੁੰਦਾਗਾ। ਤੇ ਤੁਸੀਂ ਖਿਚੜੀ ਨੂੰ ਦਹੀਂ ਨਾਲ ਸਰਵ ਕਰ ਸਕਦੇ ਹੋ, ਲੱਸੀ ਨਾਲ। ਖਿਚੜੀ ਦਾ ਖਾਣ ਦਾ ਟੇਸਟ ਹੋਰ ਵੀ ਵੱਧ ਜਾਂਦਾ ਲੱਸੀ ਤੇ ਦਹੀਂ ਨਾਲ। ਤੁਸੀਂ ਇੱਕ ਵਾਰ ਮੇਰੇ ਕਹਿਣ ਤੇ ਜ਼ਰੂਰ ਟਰਾਈ ਕਰਕੇ ਦੇਖਿਓ। ਸਤਿ ਸ਼੍ਰੀ ਅਕਾਲ ਜੀ, ਬਾਏ ਬਾਏ।